ਵਿਚੋਲੇ ਨੇ ਤਾਂ 15-20 ਲੱਖ ਦਾ ਖਰਚਾ ਦੱਸਿਆ ਸੀ, ਆਹ ਤਾਂ ਮੈਨੂੰ ਲੱਗਦਾ 35-40 ਲੱਖ ਬਣ ਗਿਆ।
ਜੇ ਪਹਿਲਾਂ ਪਤਾ ਹੁੰਦਾ, ਵਿਆਹ ਤੇ ਖਰਚਾ ਘੱਟ ਕਰ ਲੈਂਦੇ।
ਮਾਤਾ, ਉੱਥੇ ਜਾ ਕੇ ਕਿਹਦੇ ਮੂਹਰੇ ਹੱਥ ਅੱਡੂਗੀ ਨਵੀ? ਜਿੱਥੇ ਇੰਨੇ ਉੱਥੇ ਹੋਰ ਸਹੀ। ਕੱਲ੍ਹ ਨੂੰ ਜੇ PR ਮਿਲਣ 'ਚ ਦਿੱਕਤ ਆਈ ਫੇਰ ਕੀ ਕਰਾਂਗੇ? ਬੈਂਕ ਵਾਲਿਆਂ ਨੂੰ ਪੁੱਛ ਲਓ ਜੇ ਲਿਮਟ ਵੱਧਦੀ ਹੈ ਤਾਂ, ਨਹੀਂ ਇੱਕ ਅੱਧਾ ਕਿੱਲਾ ਵੇਚ ਦਿਆਂਗੇ।
ਪੁੱਤ।
ਮਾਤਾ, ਥੋੜੇ ਟਾਈਮ ਨੂੰ ਆਪਾਂ ਚਲੇ ਹੀ ਜਾਣਾ ਕੈਨੇਡਾ।
Please don't mind.
ਹੈਂ?
ਆਪਣਾ ਵਿਆਹ ਬਹੁਤ ਜਲਦਬਾਜ਼ੀ 'ਚ ਹੋਇਆ। ਮੈਂ ਚਾਹੁੰਦੀ ਹਾਂ ਕਿ ਪਹਿਲਾਂ ਆਪਾਂ ਇੱਕ ਦੂਜੇ ਨੂੰ ਸਮਝੀਏ, ਜਾਣੀਏ। I hope you understand.
ਤਾਂ ਹੀ ਬੈਂਡ ਆ ਗਏ ਤੁਹਾਡੇ। ਅੰਗਰੇਜ਼ੀ ਬਾਹਲੀ ਵਧੀਆ ਬੋਲਦੇ ਹੋ ਤੁਸੀਂ, ਤਾਂ ਹੀ 6 ਬੈਂਡ ਆ ਗਏ। ਮੇਰਾ ਥੋੜਾ ਹੱਥ ਟਾਈਟ ਹੈ ਨਾ ਜੀ। ਬਾਕੀ ਮੈਂ ਤੁਹਾਡੀ ਗੱਲ ਸਮਝ ਗਿਆ। ਸਾਰੀ ਜ਼ਿੰਦਗੀ ਇਕੱਠਿਆਂ ਬਿਤਾਉਣੀ ਆ ਆਪਾਂ। ਇੱਕ ਦੂਜੇ ਨੂੰ ਜਾਣਨਾ ਸਮਝਣਾ ਜ਼ਰੂਰੀ ਹੈ। ਕੋਈ ਨਹੀਂ ਜੀ, ਮੈਂ ਇੱਥੇ ਪੈ ਜਾਨਾ। ਗੁੱਡ ਨਾਈਟ, ਸਵੀਟ ਡ੍ਰੀਮ ਜੀ। ਇੰਨੀ ਕੁ ਤਾਂ ਮੈਨੂੰ ਵੀ ਆਉਂਦੀ ਹੈ।
ਜੀ।
ਬਾਕੀ ਹੌਲੀ ਹੌਲੀ ਸਿੱਖ ਲਾਂਗੇ ਜੀ। ਉੱਠ ਗਏ ਤੁਸੀਂ? ਅੰਗਰੇਜ਼ੀ ਤਾਂ ਨਹੀਂ ਆਉਂਦੀ ਮੈਨੂੰ, ਪਰ ਚਾਹ ਦਾ A to Z ਪਤਾ।
Thank you.
ਇੱਕ ਦੂਜੇ ਨੂੰ ਜਾਣਨ ਸਮਝਣ ਦੀ ਸ਼ੁਰੂਆਤ ਫੇਰ ਚਾਹ ਤੋਂ ਹੀ ਕਰਦੇ ਹਾਂ, ਹੈ ਨਾ? ਅੱਛਾ।
ਭੈਣ ਜੀ, ਵਧਾਈਆਂ।
ਸੁਣੋ ਮਾੜੀ ਗੱਲ।
ਤੁਹਾਡੀ ਬਹੂ ਬਹੁਤ ਸੋਹਣੀ ਹੈ।
ਨਜ਼ਰ ਨਾ ਲਾ ਦੇ। ਮੰਨੇ।
ਹਾਂਜੀ।
ਅੱਜ ਮਿਰਚਾਂ ਹੋਰ ਲਿਆ ਦੇ ਮੈਨੂੰ। ਰੋਜ਼ ਕਿਸੇ ਨਾ ਕਿਸੇ ਨੇ ਨਜ਼ਰ ਲਾ ਦਿਆ ਕਰਨੀ ਮੇਰੀ ਚੰਨ ਵਰਗੀ ਨੂੰਹ ਨੂੰ। ਕਿੰਨੇ ਹੋਏ?
ਛੇ ਵਾਰ, ਇੱਕ ਵਾਰੀ ਹੋਰ।
ਲੈ, ਅੱਗ ਚ ਪਾਇਆ। ਨਾ ਨਾ ਧੀਏ, ਇਹ ਸਭ ਕਰਨ ਤੋਂ ਪਹਿਲਾਂ ਸਾਨੂੰ ਮਿੱਠਾ ਬਣਾ ਕੇ ਖਿਲਾਉਣਾ ਪੈਣਾ। ਨਾਲੇ ਕੈਨੇਡਾ ਜਾ ਕੇ ਪੁੱਤ ਤੂੰ ਆਪੇ ਘਰ ਸਾਂਭਣਾ ਕੱਲੀ ਨੇ, ਮੈਂ ਕਿਹੜਾ ਤੇਰੇ ਨਾਲ ਹੋਣਾ।
ਕਿਉਂ? ਤੁਸੀਂ ਨਹੀਂ ਜਾਓਗੇ ਸਾਡੇ ਨਾਲ ਕੈਨੇਡਾ?
ਨਾ ਧੀਏ, ਸਾਡੇ ਬੁੱਢੇ ਹੱਡਾਂ ਨੂੰ ਤਾਂ ਪਿੰਡ ਦੀਆਂ ਧੁੱਪਾਂ ਛਾਵਾਂ ਦੀ ਆਦਤ ਪੈ ਚੁੱਕੀ ਹੈ। ਨਾਲੇ ਮਨਪ੍ਰੀਤ ਨੂੰ ਵੀ ਅਸੀਂ ਉਹਦੀ ਜਿੱਦ ਕਰਕੇ ਬਾਹਰ ਭੇਜਣ ਲੱਗੇ ਆਂ। ਨਹੀਂ ਤਾਂ ਕਿਹਦਾ ਜੀ ਕਰਦਾ ਕੱਲੇ ਕੱਲੇ ਪੁੱਤ ਨੂੰ ਆਪਣੇ ਤੋਂ ਦੂਰ ਭੇਜਣ ਦਾ।
ਚਾਹ ਮੈਂ ਵੀ ਬਣਾ ਲੈਂਦੀ ਹਾਂ, ਪਰ ਸ਼ਾਇਦ ਤੁਹਾਡੀ ਜਿੰਨੀ ਸਵਾਦ ਨਹੀਂ। ਪੀ ਕੇ ਦੱਸੋ, ਵਧੀਆ ਬਣੀ ਕਿ ਨਹੀਂ?
ਬਹੁਤ ਸਵਾਦ ਹੈ।